ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਆਪ ਜੀ ਨੂੰ ਪਿੰਡ ਕਰਿਆਮ, ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਵਸਿਆ ਹੋਇਆ ਪਿੰਡ ਕਰਿਆਮ, NAWANSHAHR ਬਲਾਕ ਦਾ ਪਿੰਡ ਕਰਿਆਮ, ਜਿਸ ਦੀਆਂ ਆਪ ਜੀ ਨੂੰ ਲਾਈਟਾਂ ਦਿਖਾਉਂਦੇ ਹਾਂ। ਗੱਲ ਹੈ ਪਿਆਰ ਦੀ, ਕ੍ਰਾਂਤੀਕਾਰੀ ਰਹਿਬਰ, ਜ਼ਬਰ ਜ਼ੁਲਮ ਦੇ ਖਿਲਾਫ ਬੁਲੰਦ ਆਵਾਜ਼ ਕਰਨ ਵਾਲੇ ਰਹਿਬਰ ਦਾ ਪ੍ਰਕਾਸ਼ ਪੁਰਬ ਪਿੰਡ ਕਰਿਆਮ ਦੇ ਵਿੱਚ ਅਲੱਗ ਹੀ ਤਰੀਕੇ ਦੇ ਨਾਲ ਸ਼ਰਧਾ ਪੂਰਵਕ ਮਨਾਇਆ ਜਾਂਦਾ। 2 ਮਹੀਨੇ ਤੋਂ ਪਹਿਲਾਂ ਹੀ ਹਰ ਲਾਈਟ ਦਾ, ਹਰ ਝੂਮਰ ਦਾ ਡਿਜ਼ਾਈਨ ਕੀਤਾ ਜਾਂਦਾ। ਨੌਜਵਾਨਾਂ ਨੇ ਆਪਣੀਆਂ ਆਪਣੀਆਂ ਡਿਊਟੀਆਂ ਨੂੰ ਬਾਖੂਬੀ ਤਰੀਕੇ ਦੇ ਨਾਲ ਨਿਭਾਇਆ। ਉੱਥੋਂ ਦੀ ਪੰਚਾਇਤ ਨੇ ਵੀ ਨੌਜਵਾਨ ਵੀਰਾਂ ਦੇ ਪਿਆਰ ਦੀ ਤਾਰੀਫ ਕੀਤੀ। ਉਹਨਾਂ ਨੇ ਇਹ ਵੀ ਕਿਹਾ ਕਿ ਇਹ ਜੋ ਲਾਈਟਾਂ ਦਾ ਪ੍ਰਬੰਧ ਹੈ, ਇਹ ਪਿੰਡ ਦੇ ਨੌਜਵਾਨਾਂ ਦੇ ਵੱਲੋਂ, NRI ਭਰਾਵਾਂ ਦੇ ਵੱਲੋਂ ਤੇ ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਪਿਆਰ ਕਰਨ ਵਾਲੇ ਸ਼ਰਧਾਲੂਆਂ ਦੇ ਵੱਲੋਂ ਬਾਖੂਬੀ ਤਰੀਕੇ ਦੇ ਨਾਲ ਨਿਭਾਇਆ ਜਾਂਦਾ ਹੈ। ਪਿੰਡ ਕਰਿਆਮ, ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦਾ ਵਸਿਆ ਹੋਇਆ ਪਿੰਡ ਕਰਿਆਮ। ਜੇ ਗੱਲ ਕਰੀਏ ਬਲਾਕ ਦੀ, NAWANSHAHR ਬਲਾਕ ਦੇ ਵਿੱਚ ਪੈਂਦਾ ਪਿੰਡ ਕਰਿਆਮ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਪਿੰਡ ਜਗ ਮਗਾਉਂਦਾ ਆਪ ਜੀ ਨੂੰ ਨਜ਼ਰ ਆਉਂਦਾ ਹੋਵੇਗਾ। ਇਸ ਪਿੰਡ ਦੀਆਂ ਲਾਈਟਾਂ ਦੂਰ ਦੁਰਾਡੇ ਰਾਹਗੀਰਾਂ ਦੀ ਨਿਗਾਹ ਦੇ ਵਿੱਚ ਜਦੋਂ ਪੈਂਦੀਆਂ ਹਨ, ਅਕਸਰ ਹੀ ਮੇਨ ਰੋਡ ਦੇ ਉੱਪਰ ਖੜ੍ਹ ਖੜ੍ਹ ਕੇ ਇਸ ਪਿੰਡ ਦੀ ਵੀਡੀਓ ਨੂੰ ਬਣਾਉਂਦੇ ਹਨ। ਇਸ ਪਿੰਡ ਦੇ ਵਿੱਚ ਜੇ ਕੋਈ ਵੀਡੀਓ ਵੀ ਕਰਨ ਜਾਂਦਾ ਹੈ ਤਾਂ ਉੱਥੋਂ ਦੀ ਪੰਚਾਇਤ ਬਹੁਤ ਹੀ ਸਤਿਕਾਰ ਦੇ ਨਾਲ ਜੀ ਆਇਆਂ ਵੀ ਕਹਿੰਦੀ ਹੈ। ਬਾਖੂਬੀ ਤਰੀਕੇ ਦੇ ਨਾਲ ਪਿੰਡ ਕਰਿਆਮ ਨੂੰ ਸਜਾਇਆ ਗਿਆ, ਜਿਸ ਦੀਆਂ ਧੂਮਾਂ ਪੂਰੇ ਵਿਦੇਸ਼, ਦੇਸ਼, ਪੂਰੇ ਇਲਾਕੇ ਦੇ ਵਿੱਚ ਪ੍ਰਚਲਿਤ ਹਨ। ਨੌਜਵਾਨਾਂ ਦੀ ਬਾਖੂਬੀ ਤਰੀਕੇ ਦੇ ਨਾਲ ਸਿਫਤ ਕਰਦੇ ਹਨ, ਜਿਹੜੇ ਕਿ 2 ਮਹੀਨੇ ਤੋਂ ਪਹਿਲਾਂ ਹੀ ਇਸ ਪਿੰਡ ਦੀ ਬਾਖੂਬੀ ਸੁੰਦਰਤਾ ਬਣਾਉਣ ਦੇ ਲਈ ਲਾਈਟਾਂ ਦੇ ਜ਼ਰੀਏ ਅਲੱਗ-ਅਲੱਗ ਤਰ੍ਹਾਂ ਦੇ ਝੂਮਰ ਬਣਾਉਂਦੇ ਹਨ, ਜਿਸ ਦੇ ਵਿੱਚ ਸੋਹੰਗ ਵੀ ਆਪ ਜੀ ਨੂੰ ਨਜ਼ਰ ਬਾਖੂਬੀ ਤਰੀਕੇ ਦੇ ਨਾਲ ਲਾਈਟਾਂ ਦੇ ਵਿੱਚ ਆਉਂਦਾ ਹੋਵੇਗਾ।